ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਮੜਾਕ ਪਿੰਡ ਪੈਂਦਾ ਹੈ। ਉੱਥੋਂ ਦਾ ਇੱਕ ਗੁਰਲਾਲ ਸਿੰਘ ਤੇ ਆਪਣਾ ਬੇਟਾ ਉਹਨਾਂ ਦਾ 14-15 ਸਾਲ ਦਾ, ਜਿਹਨੇ ਪਹਿਲਾਂ ਵੀਡੀਓ ਵਾਇਰਲ ਕੀਤੀ, ਨਹਿਰ ਤੇ ਖੜ੍ਹ ਕੇ ਕਹਿੰਦਾ ਅਸੀਂ ਨਹਿਰ ਵਿੱਚ ਛਾਲ ਮਾਰ ਕੇ ਮਰਨ ਲੱਗੇ ਹਾਂ ਔਰ ਜਿਹੜੇ ਸਾਨੂੰ ਲੈਣੇ ਦੇਣੇ ਵਾਲੇ ਤੰਗ ਕਰਦੇ ਨੇ ਉਹਨਾਂ ਨੂੰ ਤੁਸੀਂ ਫਸਾ ਦਿਓ ਤੇ ਸਾਡਾ ਸੰਸਕਾਰ ਕਰ ਦਿਓ। ਇਹ ਕਹਿ ਕੇ ਉਹਨੇ ਛਾਲ ਮਾਰੀ। ਤੇ ਹੁਣ ਜਿਹੜੇ ਪਿੰਡ ਦੀ ਪੰਚਾਇਤ ਆ ਜਾਂ ਹੋਰ ਮੀਡੀਆ ਵਿੱਚ ਖਬਰਾਂ ਲੱਗੀਆਂ ਨੇ, ਉਹ ਕਹਿੰਦੇ ਨੇ ਬਹੁਤ ਮਾੜਾ ਹੋਇਆ। ਤੇ ਨਾਲ ਇਹ ਵੀ ਕਹਿ ਰਹੇ ਨੇ ਕਿ 7-8 ਕਿੱਲੇ ਜ਼ਮੀਨ ਇਹਦੇ ਕੋਲੇ ਹੈਗੀ ਆ ਤੇ 7-8 ਕਿੱਲੇ ਜ਼ਮੀਨ ਵੇਚ ਕੇ ਕਹਿੰਦੇ ਕਰਜ਼ਾ ਇਹਨੇ ਲਾਹਿਆ ਵੀ ਹੈ। ਫਿਰ ਵੀ ਕਹਿੰਦੇ ਜਿਨ੍ਹਾਂ ਨੇ ਕਰਜ਼ਾ ਦਿੱਤਾ ਸੀ ਉਹ ਤੰਗ ਕਰਦੇ ਆ। ਸਵਾਲ ਤਾਂ ਇਹ ਹੈ ਵੀ ਤੁਸੀਂ ਇਹੋ ਜਿਹਾ ਕਿਹੜਾ ਕਾਰੋਬਾਰ ਕਰਦੇ ਸੀ? 7-8 ਕਿੱਲੇ ਜ਼ਮੀਨ ਜੇ 25-30 ਲੱਖ ਨੂੰ ਕਿੱਲਾ ਲਾਈਏ ਤਾਂ ਘੱਟੋ ਘੱਟ 2-2.5 ਕਰੋੜ ਦੀ ਬਣਦੀ ਹੈ। ਤੁਸੀਂ ਇੰਨਾ ਕਿੰਨਾ ਕਰਜ਼ਾ ਚੱਕਿਆ ਸੀ ਔਰ ਕੀ ਤੁਸੀਂ ਕਾਰੋਬਾਰ ਕੀਤਾ ਜਿਹਦੇ ਵਿੱਚ ਤੁਹਾਨੂੰ ਲਾਸ ਹੋ ਗਿਆ? 7-8 ਕਿੱਲੇ ਜ਼ਮੀਨ ਕਹਿੰਦੇ ਹੈਗੀ ਆ ਹਲੇ। ਫਿਰ ਇਹ ਬੰਦੇ ਨੇ ਸ਼ਰਮ ਨਹੀਂ ਮੰਨੀ, ਆਪ ਤਾਂ ਮਰਿਆ, ਉਹ ਬੱਚੇ ਨੂੰ ਪਤਾ ਨਹੀਂ ਕਿੱਦਾਂ ਗੁੰਮਰਾਹ ਕੀਤਾ ਹੋਣਾ, ਉਹਨੂੰ ਵੀ ਨਾਲ ਲੈ ਕੇ ਮਰਿਆ। ਡੈੱਡ ਬੋਡੀ ਲੱਭੀ ਹੈ ਨਹਿਰ ਦੇ ਵਿੱਚੋਂ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਬਹੁਤ ਲੋਕ ਕਹਿੰਦੇ ਨੇ ਕਿ ਬੂਟਾ ਸਿੰਘ ਜਦੋਂ ਵੀ ਕੁਝ ਕਰਦਾ, ਬੋਲਦਾ, ਉਲਟ ਚੱਲਦਾ। ਹੁਣ ਇੱਥੇ ਅਸੀਂ ਝੁਕਦੇ ਪਾਲੜੇ ਵੱਲ ਕਿੱਦਾਂ ਅਸੀਂ ਗੱਲ ਕਰ ਲਈਏ ਜਾਂ ਜਿੱਧਰ ਨੂੰ ਹਵਾ ਵਗਦੀ ਹੈ ਉਧਰ ਨੂੰ ਅਸੀਂ ਕਿੱਦਾਂ ਤੁਰ ਪਈਏ? ਕਿ ਸ਼ਰਮ ਨਹੀਂ ਆਈ? ਤੁਸੀਂ ਸੁਸਾਈਡ ਕਰਨ ਲੱਗੇ ਹੋ, ਕਿੰਨਾ ਕਰਜ਼ਾ ਚੱਕਿਆ ਸੀ? ਜਿਨ੍ਹਾਂ ਨੇ ਕਰਜ਼ਾ ਦਿੱਤਾ ਹੈ ਤੇ ਉਹ ਕਿੱਦਾਂ ਨਾ ਤੁਹਾਡੇ ਕੋਲੋਂ ਵਾਪਸ ਲੈਣ। ਮੈਂ ਤੇ ਗੱਲ ਕਹਿਣ ਲੱਗੀ ਆ ਬੜੀ ਕੌੜੀ ਹੈ। ਜਿਨ੍ਹਾਂ ਨੇ ਕਰਜ਼ਾ ਦੇਣਾ ਹੈ ਨਾ, ਆੜ੍ਹਤੀਆਂ ਦਾ ਕਿਸੇ ਦਾ ਵੀ ਦੇਣਾ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕੰਮ ਨਿਬੇੜੋ ਫਟਾਫਟ, ਨਹਿਰਾਂ ਵਿੱਚ ਛਾਲਾਂ ਮਾਰੋ, ਖਤਮ ਕਰੋ ਆਪਣੇ ਆਪ ਨੂੰ। ਤੁਹਾਡਾ ਜਿਹੜਾ ਧਰਤੀ ਤੇ ਬੋਝ ਹੈ ਨਾ, ਜਿਹੜਾ ਧਰਤੀ ਤੁਹਾਡਾ ਬੋਝ ਹੈ ਉਹ ਖਤਮ ਹੋਵੇ। ਜਿਹੜੇ ਤੇ ਗਰੀਬ ਗੁਰਬੇ ਨੇ ਉਹ ਜ਼ਮੀਨਾਂ ਦੇ ਮਾਲਕ ਬਣ ਜਾਣ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਬੰਦਾ ਦਿਹਾੜੀ ਕਰਕੇ ਖਾ ਰਿਹਾ ਹੈ, 500-700 ਰੁਪਇਆ ਕਮਾ ਕੇ ਆਪਣੇ ਬੱਚਿਆਂ ਵਿੱਚ ਕਿੰਨਾ ਖੁਸ਼ ਹੈ, ਜ਼ਿੰਦਗੀ ਜੀ ਰਿਹਾ, ਸਬਰ ਦੇ ਵਿੱਚ ਸ਼ੁਕਰ ਕਰ ਰਿਹਾ ਉਹ ਪਰਮਾਤਮਾ ਦਾ। ਤੇ ਤੁਸੀਂ ਜ਼ਮੀਨਾਂ ਦੇ ਮਾਲਕ ਹੋ ਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਸੰਸਾਰ ਨੂੰ? ਮਤਲਬ ਜੇ ਤੁਸੀਂ ਕਰਜ਼ਾ ਚੱਕੋਗੇ ਤਾਂ ਤੁਸੀਂ ਕਰਜ਼ਾ ਵਾਪਸ ਨਹੀਂ ਕਰੋਗੇ। ਤੁਸੀਂ ਕਰੋੜਾਂ ਰੁਪਈਆ ਪਹਿਲਾਂ ਅਗਲੇ ਤੋਂ ਲੈ ਲਓ ਵਿਆਜ ਤੇ, ਬਾਅਦ ਵਿੱਚ ਤੁਸੀਂ ਮੋੜਿਓ ਨਾ ਤੇ ਫਿਰ ਨਹਿਰ ਵਿੱਚ ਛਾਲਾਂ ਮਾਰ ਮਾਰ ਕੇ ਮਰ ਜਾਓ, ਕੋਈ ਦੁੱਖ ਨਹੀਂ। ਮੈਂ ਕਹਿੰਦਾ ਸ਼ੁਕਰ ਹੈ ਇਹੋ ਜਿਹੀ ਗੰਦਗੀ ਸਾਫ਼ ਹੋ ਰਹੀ ਹੈ। ਜਿਹਨੇ ਹੋਰ ਕਰਜ਼ਾ ਦੇਣਾ, ਇੱਥੇ ਬਥੇਰੀਆਂ ਕਤੀੜਾਂ ਨੇ, ਬਥੇਰੀਆਂ ਲਗੌੜਾਂ ਜਿਨ੍ਹਾਂ ਨੇ ਕਰਜ਼ਾ ਦੇਣਾ ਹੈ। ਬਹੁਤ ਵਧੀਆ ਹੋਊਗਾ। ਬਾਰੀ ਬੰਨ੍ਹ ਲਓ, ਰੋਜ਼ 2-4 ਛਾਲ ਮਾਰਿਆ ਕਰੋ ਨਹਿਰ ਵਿੱਚ, ਵੀਡੀਓ ਪਾ ਦਿਆ ਕਰੋ।
ਤੁਹਾਡੀਆਂ ਆਹੀ ਕਰਤੂਤਾਂ ਨੇ। ਯਾਰ ਤੂੰ ਉਹ ਬੱਚੇ ਦੀ ਤਾਂ ਮਾੜੀ ਮੋਟੀ ਸ਼ਰਮ ਕਰ ਲੈਂਦਾ, ਤੂੰ ਮਰਨਾ ਸੀ ਮਰਦਾ, ਉਹ ਬੱਚਾ ਤਾਂ ਜ਼ਿੰਦਗੀ ਦੇਖ ਲੈਂਦਾ ਮਾੜੀ ਮੋਟੀ। ਇਹ ਲਾਹਨਤ ਹੈ। ਆਤਮਘਾਤੀ ਜਗਤ ਕਸਾਈ। ਬੜੀਆਂ ਸਿਫਤਾਂ ਕਰਦੇ ਲੋਕ, ਮਾੜਾ ਹੋ ਗਿਆ, ਰੱਬ ਨੇ ਮਾੜਾ ਕਰਤਾ। ਕਿਉਂ? ਰੱਬ ਨੇ ਕਿਹਾ ਸੀ? ਨਹੀਂ, ਹੁਕਮ ਹੈ ਜੀ ਇਹ ਤਾਂ ਜੋ ਰੱਬ ਕਰਦਾ ਹੈ। ਮਤਲਬ ਰੱਬ ਨੇ ਕਿਹਾ ਸੀ ਵੀ ਛਾਲ ਮਾਰੋ। ਸ਼ਰਮ ਨਹੀਂ ਕਰਦੇ ਮਾੜੀ ਮੋਟੀ? ਰੱਬ ਕਿਸੇ ਨੂੰ ਮਰਨ ਨੂੰ ਕਹਿੰਦਾ, ਜਿਹਨੇ ਮਰਨਾ ਮਰੋ, ਜਿਹਨੇ ਜੀਣਾ ਜੀਓ। ਇਹ ਲਾਹਨਤ ਹੈ ਜਿਹੜੇ ਬੰਦੇ ਮਰਦੇ ਨੇ। 7-8 ਕਿੱਲੇ ਜ਼ਮੀਨ ਤੇਰੇ ਕੋਲੇ ਹੈਗੀ ਆ, 7-8 ਕਿੱਲੇ ਵੇਚ ਕੇ ਕਹਿੰਦੇ ਕਰਜ਼ਾ ਲਾਹਤਾ ਸੀ। ਇੰਨਾ ਕਿੰਨਾ ਕੁ ਤੁਸੀਂ ਵੱਡਾ ਕਾਰੋਬਾਰ ਕੀਤਾ ਸੀ ਜਿਹਦੇ ਵਿੱਚ ਤੁਹਾਨੂੰ ਲਾਸ ਹੋ ਗਿਆ? ਨਹੀਂ ਨਹੀਂ, ਕਹਿੰਦੇ ਕਰਜ਼ਾ ਤਾਂ ਇਹਦੇ ਪਿਓ ਨੇ ਚੱਕਿਆ ਸੀ, ਇਹਦਾ ਕਸੂਰ ਕੋਈ ਨਹੀਂ। ਕਾਹਦੇ ਲਈ? ਸਾਬਤ ਤਾਂ ਕਰੋ ਵੀ ਕਰਜ਼ਾ ਇੰਨਾ ਚੱਕਿਆ ਕਿਉਂ ਸੀ, ਕੀ ਕਰਨਾ ਸੀ ਕਰਜ਼ਾ ਚੱਕ ਕੇ ਇੰਨਾ? ਇਹਦਾ ਮਤਲਬ ਜਿਹੜੇ ਦਿਹਾੜੀ ਕਰਨ ਵਾਲੇ ਬੰਦੇ ਨੇ, ਇਹ ਤਾਂ ਕਹਿਣਾ ਪੈਣਾ ਵੀ ਉਹ ਵਧੀਆ ਇਨਸਾਨ ਨੇ। ਜਿਹੜੇ ਬੰਦੇ ਮਿਹਨਤ ਕਰਕੇ ਦਿਹਾੜੀ ਡੰਗ ਦਾ ਖਾਂਦੇ ਨੇ, ਤੁਹਾਡੇ ਨਾਲੋਂ ਕਿਤੇ ਵਧੀਆ ਨੇ, ਤੁਹਾਡੇ ਨਾਲੋਂ ਵਧੀਆ ਜ਼ਮੀਰ ਵਾਲੇ ਨੇ, ਵਧੀਆ ਸੋਚ ਵਾਲੇ ਨੇ। ਤੁਸੀਂ ਤਾਂ ਮਲੰਗ ਹੋ ਸਿਰੇ ਦੇ। ਅਸੀਂ ਤਾਂ ਇਦਾਂ ਹੀ ਬੋਲਾਂਗੇ। ਜਿਹੜੇ ਬੰਦੇ ਇਹ ਕਹਿੰਦੇ ਨੇ ਅਸੀਂ ਕਰਜ਼ਾ ਚੱਕਿਆ, ਅਸੀਂ ਮਰਨਾ ਹੈ, ਮਤਲਬ ਤੁਸੀਂ ਮੈਸੇਜ ਇਹ ਦੇਣਾ ਚਾਹੁੰਦੇ ਹੋ ਵੀ ਅਸੀਂ ਕਰਜ਼ਾ ਚੱਕਾਂਗੇ, ਕਰਜ਼ਾ ਚੱਕ ਕੇ ਅਸੀਂ ਮੋੜਨਾ ਨਹੀਂ। ਮਤਲਬ ਤੁਹਾਡਾ ਇਹ ਹੈ, ਜਿਹਨੇ ਕਰਜ਼ਾ ਤੁਹਾਨੂੰ ਦਿੱਤਾ ਹੈ ਉਹ ਤਾਂ ਲਊਗਾ ਬਈ। ਔਰ ਜੇ ਤੁਸੀਂ ਇਦਾਂ ਹੀ ਕਰਨਾ ਹੈ, ਖੁੱਲ੍ਹੀ ਛੁੱਟੀ ਹੈ ਜਿਨ੍ਹਾਂ ਨੇ ਵੀ ਕਰਜ਼ਾ ਚੱਕਿਆ ਹੋਇਆ। ਇਹ ਇਕੱਲੇ ਮੜਾਕ ਵਾਲੇ ਗੁਰਲਾਲ ਦੀ ਗੱਲ ਨਹੀਂ ਕਰਦਾ ਮੈਂ, ਤਾਂ ਪਿਓ ਪੁੱਤ ਮਰ ਗਏ। ਹੋਰ ਵੀ ਜੇ ਕੋਈ ਹੈਗਾ ਜਿਹੜਾ ਦੁਖੀ ਹੈ ਕਿ ਮੇਰੇ ਸਿਰ ਕਰਜ਼ਾ ਹੈ, ਉਹ ਸ਼ਰੇਆਮ ਛਾਲ ਮਾਰੇ ਨਹਿਰ ਵਿੱਚ ਜਾਂ ਫਾਹਾ ਲੈ ਕੇ ਮਰ ਜੇ, ਫਿਰ ਤੁਸੀਂ ਸੌਖੇ ਹੋ ਜਾਓਗੇ। ਕੀ ਯਾਰ ਅਸੀਂ ਆਪਣੀ ਔਕਾਤ ਦਿਖਾ ਰਹੇ ਹਾਂ? ਇੱਥੇ ਬਥੇਰੇ ਲੋਕ ਨੇ ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਫੁੱਟਪਾਥ ਤੇ ਸੌਣ ਵਾਲੇ ਲੋਕ ਨੇ, ਜਿਹਨਾਂ ਨੂੰ ਦੋ ਟਾਈਮ ਦੀ ਰੋਟੀ ਦਾ ਫਿਕਰ ਹੈ। ਤੇ ਤੁਸੀਂ ਪਤਾ ਨਹੀਂ ਕਿੰਨਾ ਕਰਜ਼ਾ ਚੱਕਿਆ, ਉਹ ਕਰਜ਼ਾ ਚੱਕ ਕੇ ਕੀਤਾ ਕੀ ਹੈ ਇਹ ਵੀ ਨਹੀਂ ਪਤਾ। ਬਸ ਜੀ ਮੈਂ ਛਾਲ ਮਾਰ ਕੇ ਮਰਨ ਲੱਗਾ, ਮੈਂ ਤੇ ਮੇਰਾ ਬੇਟਾ, ਸਾਡਾ ਨਹਿਰ ਵਿੱਚੋਂ ਸਾਨੂੰ ਕੱਢ ਕੇ ਸੰਸਕਾਰ ਕਰ ਦਿਓ, ਜਿਨ੍ਹਾਂ ਨੇ ਸਾਨੂੰ ਤੰਗ ਕੀਤਾ ਉਹਨਾਂ ਨੂੰ ਫਸਾ ਦਿਓ। ਬੜਾ ਸੌਖਾ ਤਰੀਕਾ ਹੈ। ਅੱਧੇ ਪੰਜਾਬ ਤੋਂ ਵੱਧ ਲੋਕਾਂ ਨੇ ਕਰਜ਼ਾ ਚੱਕਿਆ। ਮੈਂ ਤਾਂ ਕਹਿੰਦਾ ਸਾਰੇ ਮਰੋ, ਵਧੀਆ ਰਵਾਂਗੇ। ਇੱਥੇ ਜਿਹੜੇ ਜ਼ਮੀਨਾਂ ਜਿਹਦੇ ਕੋਲ ਹੈ ਨਹੀਂ ਉਹ ਸਾਂਭਣਗੇ।
ਕੋਈ ਸ਼ਰਮ ਤਾਂ ਕਰੋ ਮਾੜੀ ਮੋਟੀ। ਇਹ ਬੜਾ ਕੌੜਾ ਸੱਚ ਹੈ। ਮੈਸੇਜ ਤੁਸੀਂ ਇਹ ਦੇਣਾ ਚਾਹੁੰਦੇ ਹੋ ਵੀ ਅਸੀਂ ਕਰਜ਼ਾ ਚੱਕੀਏ ਜਾਂ ਕੋਈ ਹੋਰ ਚੱਕੇ, ਦੇਣ ਦੀ ਲੋੜ ਨਹੀਂ, ਬਸ ਮਰ ਜਾਓ, ਬਸ ਆਹ ਬੜਾ ਸੌਖਾ ਹੈ। ਨਹੀਂ, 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 ਕਿੱਥੇ ਢੋਈ ਮਿਲੂ ਤੁਹਾਨੂੰ? ਤੁਸੀਂ ਜਿਨ੍ਹਾਂ ਤੋਂ ਕਰਜ਼ਾ ਲਿਆ ਸੀ, ਉਹਨਾਂ ਨੂੰ ਵੀ ਮਾਰ ਗਏ, ਆਪ ਤਾਂ ਮਰ ਗਏ। ਹਲੇ ਬਾਅਦ ਦੇ ਵਿੱਚ ਕਿੱਦਾਂ ਕੇਸ ਦੀ ਪੈਰਵਾਈ ਹੋਣੀ ਹੈ, ਕਿੱਦਾਂ ਤੁਹਾਡਾ ਪਿੱਛੇ ਪਰਿਵਾਰ ਜੀਊਗਾ, ਲੋਕਾਂ ਦੇ ਦਿਮਾਗ ਵਿੱਚ ਕੀ ਚੱਲਦਾ ਹੋਊਗਾ, ਤੁਸੀਂ ਕੀ ਕਰਤੂਤਾਂ ਕੀਤੀਆਂ ਹੋਣਗੀਆਂ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਪਰ ਲੱਖ ਦੀ ਲਾਹਨਤ ਜਿਹੜੇ ਬੰਦੇ ਕਰਜ਼ਾਈ ਹੋ ਕੇ ਮਰਦੇ ਨੇ, ਉਹਨਾਂ ਤੋਂ ਭੈੜਾ ਬੰਦਾ ਸੰਸਾਰ ਤੇ ਕੋਈ ਹੋ ਹੀ ਨਹੀਂ ਸਕਦਾ। ਜਿਹੜੇ ਬੰਦੇ ਕਰਜ਼ੇ ਦੀ ਖਾਤਰ ਸੁਸਾਈਡ ਕਰਦੇ ਨੇ, ਮਰਦੇ ਨੇ। ਮੈਂ ਕਹਿੰਦਾ ਜਿਹਨੇ ਵੀ ਕਰਜ਼ਾ ਚੱਕਿਆ, ਕੋਈ ਗੱਲ ਨਹੀਂ ਯਾਰ, ਜੇ 20 ਕਿੱਲੇ ਜ਼ਮੀਨ ਹੈ, 10 ਕਿੱਲੇ ਜ਼ਮੀਨ ਹੈ, 2 ਕਿੱਲੇ ਵੇਚ ਕੇ ਡੰਡਾ ਵੱਢੋ, ਸੌਖੇ ਹੋ ਜਾਓ, ਦੁਬਾਰਾ ਸੰਭਲ ਕੇ ਚੱਲ ਪਓ। ਪਰ ਇਹ ਬਹਾਨਾ ਥੋੜ੍ਹੀ ਹੈ ਕੋਈ, ਸਾਡੇ ਸਿਰ ਕਰਜ਼ਾ ਸੀ, ਅਸੀਂ ਮਰਨ ਲੱਗੇ ਆਂ। ਮਰੋ। ਐਵੇਂ ਪੰਜਾਬ ਤੇ ਬੋਝ ਕਿਉਂ, ਕਿਉਂ ਗੰਦ ਫੈਲਾਇਆ ਤੁਸੀਂ? ਕੰਮ ਨਿਬੇੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।